ਇਸੇ ਕਰਕੇ ਹੀ ਪਿੱਟਦੇ ਆ ਕਿ ਨਾ ਭੇਜਿਆ ਕਰੋ ਕੱਲੀਆਂ ਕੁੜੀਆਂ ਵਿਦੇਸ਼ਾਂ ਨੂੰ। ਆ ਉੱਨੀ ਸਾਲਾਂ ਦੀ ਪੰਜਾਬੀ ਕੁੜੀ ਸੀ, ਰਾਤ ਦੇ ਇੱਕ ਵਜੇ ਦਾ ਟਾਈਮ ਸੀ, ਮਾਲਕਾਂ ਨੇ ਸਾਰਾ ਸਮਾਨ ਕੱਢ ਕੇ ਬਾਹਰ ਰੱਖਤਾ। ਪੰਜਾਬੀ ਮੁੰਡੇ ਜਦੋਂ ਇਕੱਠੇ ਹੋ ਕੇ ਮਾਲਕ ਕੋਲ ਜਾਂਦੇ ਨੇ ਤਾਂ ਮਾਲਕ ਅੱਗੋਂ ਹੱਥ ਜੋੜਦਾ ਕਿ ਮੈਂ ਨਹੀਂ ਰੱਖਣਾ, ਆਹ ਪਿਆ ਇਹਦਾ ਸਮਾਨ, ਜੇ ਤੁਸੀਂ ਕਰ ਸਕਦੇ ਹੋ ਤਾਂ ਇਸ ਦੀ ਮਦਦ ਕਰੋ। ਵੀਡੀਓ ਬਣਾ ਰਹੇ ਪੰਜਾਬੀ ਮੁੰਡੇ ਕਹਿੰਦੇ ਨੇ ਇਹ ਜੋ ਮਾਲਕ ਹੈ ਕੁੜੀ ਨੂੰ ਬੜਾ ਤੰਗ ਪਰੇਸ਼ਾਨ ਕਰਦਾ ਸੀ, ਚਿੱਟੇ ਇਹਦੇ ਵਾਲ ਨੇ, ਚਿੱਟੀ ਇਹਦੀ ਦਾੜ੍ਹੀ ਹੋਈ ਪਈ ਹੈ। ਇਹ ਛੋਟੀ ਮਾਸੂਮ ਉੱਨੀ ਸਾਲਾਂ ਦੀ ਨੂੰ ਇਹਨੇ ਬੜਾ ਹੀ ਤੰਗ ਕੀਤਾ। ਅੱਧੀ ਰਾਤ ਨੂੰ ਉਸਦਾ ਸਮਾਨ ਘਰੋਂ ਕੱਢ ਕੇ ਬਾਹਰ ਰੱਖ ਦਿੱਤਾ। Canada 'ਚ ਛੋਟੇ-ਛੋਟੇ ਕਮਰੇ ਕਿਰਾਏ ਤੇ ਲੈਣ ਲਈ ਮੋਟੇ-ਮੋਟੇ ਡਾਲਰ ਦੇਣੇ ਪੈਂਦੇ ਨੇ, ਫਿਰ ਵੀ ਇੰਨੀ ਮਾੜੀ ਹੁੰਦੀ ਹੈ ਕਿ ਦੋ ਦਿਨ ਕਿਰਾਇਆ ਲੇਟ ਹੋ ਜੇ ਤਾਂ ਅਗਲੇ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਨੇ। ਤੇ ਖਾਸ ਕਰਕੇ ਜੋ ਪੰਜਾਬੀ ਮਾਲਕ ਹੋਣ ਫਿਰ ਤਾਂ ਉਹ ਬਿਲਕੁਲ ਹੀ ਲਿਹਾਜ਼ ਨਹੀਂ ਕਰਦੇ। ਆਹ ਵੀ ਮਾਲਕ ਪੰਜਾਬੀ ਏ, ਅੱਧੀ ਰਾਤ ਨੂੰ ਧੀ ਧਿਆਣੀ ਨੂੰ ਸਮਾਨ ਸਣੇ ਬਾਹਰ ਕੱਢ ਦਿੰਦਾ। ਪੰਜਾਬੀ ਪੰਜਾਬੀ ਦਾ ਵੈਰੀ ਦੋਸਤੋ। ਪਰ ਬੱਚਿਆਂ ਦੇ ਮਾਪੇ ਪਤਾ ਨਹੀਂ ਕਿੱਡੀ ਕੁ ਵੱਡੀ ਪ੍ਰਾਪਤੀ ਸਮਝਦੇ ਨੇ, ਉੱਨੀ ਉੱਨੀ ਵੀਹਾਂ ਵੀਹਾਂ ਸਾਲਾਂ ਦੇ ਜਵਾਕਾਂ ਨੂੰ ਆਈਲੈਟਸ ਕਰਾ ਕੇ ਬਾਹਰ ਭੇਜ ਰਹੇ ਨੇ। ਉੱਥੇ ਬੱਚਿਆਂ ਦਾ ਐਸਾ ਹਾਲ ਹੁੰਦਾ, ਨਾ ਤਾਂ ਉਹ ਪਿੱਛੇ ਪਰਿਵਾਰ ਨੂੰ ਦੱਸਦੇ ਨੇ ਮਾਪਿਆਂ ਨੇ ਇੰਨਾ ਪੈਸਾ ਖਰਚਿਆ ਹੁੰਦਾ, ਨਾ ਹੀ ਮਾਪਿਆਂ ਨੂੰ ਕੁਝ ਦੱਸਦੇ ਨੇ ਤੇ ਸਾਰੀਆਂ ਗੱਲਾਂ ਅੰਦਰ ਹੀ ਘੁੱਟਣੀਆਂ ਪੈਂਦੀਆਂ ਨੇ। ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉੱਥੋਂ ਦੇ ਹਾਲਾਤਾਂ ਬਾਰੇ ਮਾਪਿਆਂ ਨੂੰ ਪਤਾ ਲੱਗ ਸਕੇ ਤੇ ਆਪਣੀ ਇਕੱਲੀ ਧੀ ਧਿਆਣੀ ਨੂੰ ਭੇਜਣ ਤੋਂ ਪਹਿਲਾਂ ਸੌ ਵਾਰ ਸੋਚਣ। ਤੇ ਇਸ ਵੀਡੀਓ ਦੇ ਥੱਲੇ ਕਮੈਂਟ ਤੁਸੀਂ ਵੀ ਦੋਸਤੋ ਜ਼ਰੂਰ ਕਰਿਓ।